ਜੀ ਸਰ, ਜੇਲ੍ਹ ਦੇ ਅੰਦਰ ਆਪਣਾ ਚਿੱਟਾ ਬਰਾਮਦ ਹੋਇਆ।
ਕੱਲ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਅ, ਜੇਲ੍ਹ ਦੇ ਵਿੱਚ ਮੁਲਾਜ਼ਮ ਹੈ ASI Gurpreet Singh ਆ, ਤਾਂ ਉਹਨਾਂ ਵੱਲੋਂ ਚ- ਚਿੱਟਾ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਕੋਈ ਨਸ਼ੀਲਾ ਪਦਾਰਥ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੇ ਜੇਲ੍ਹ ਦੀ ਇਨਫੋਰਮੇਸ਼ਨ ਆਉਂਦੇ ਹੀ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਦੋਂ ਉਸ ਤੋਂ ਬਾਅਦ ਉਹਦੀ ਤਲਾਸ਼ੀ ਵਗੈਰਾ ਲਈ ਗਈ ਤਾਂ ਉਹਦੇ ਕੋਲੋਂ ਤਕਰੀਬਨ ਇਕਤਾਲੀ ਗ੍ਰਾਮ ਅ, ਚਿੱਟਾ ਮਿਲਿਆ ਹੈ।
ਕਿੱਥੇ ਪੋਸਟਿੰਗ ਸੀ ਮੁਲਾਜ਼ਮ?
ਇਹ ਜੇਲ੍ਹ ਦੇ ਵਿੱਚ ਹੀ ਸੀਗਾ ਜੀ। ਵੈਸੇ ਇਹਦੀ ਪੇਰੈਂਟ ਥਰਡ ਆਈਆਰਬੀ ਲੁਧਿਆਣੇ ਦਾ ਪੋਸਟ ਹੈਗੀ ਹੈ ਜੀ, ਪੇਰੈਂਟ ਬਟਾਲੀਅਨ ਹੈਗੀ ਹੈ ਜੀ ਇਹਦੀ। ਤੇ ਬਾਕੀ ਹੁਣ ਅਸੀਂ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰ ਰਹੇ ਹਾਂ ਜੀ, ਇਹ ਅੱਗੇ ਵੀ ਕੋਈ ਲੈ ਕੇ ਆਇਆ ਹੈ ਜਾਂ ਕਿਸ ਤੋਂ ਲੈ ਕੇ ਆਇਆ, ਇਹਦੇ ਫਾਰਵਰਡ ਬੈਕਵਰਡ ਲਿੰਕੇਜ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਰਿਮਾਂਡ ਹਾਸਲ ਕੀਤਾ ਜਾਵੇਗਾ?
ਹਾਂਜੀ, ਕੱਲ ਅਸੀਂ ਅਰੈਸਟ ਕਰ ਲਿਆ ਜੀ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਉਹਦਾ ਅਸੀਂ ਵੱਧ ਤੋਂ ਵੱਧ ਰਿਮਾਂਡ ਹਾਸਲ ਕਰਾਂਗੇ ਤੇ ਕੋਸ਼ਿਸ਼ ਇਹੀ ਹੈ ਵੀ ਇਹਦਾ ਫਾਰਵਰਡ ਤੇ ਬੈਕਵਰਡ ਲਿੰਕ ਦੋਨੋਂ ਟਰੇਸ ਕਰਕੇ ਤੇ ਕੋਈ ਹੋਰ ਵੀ ਅਗਰ ਕੋਈ ਇਨਵੋਲਵਡ ਆ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਜਿਹੜੇ
ਦੇਖੋ, ਸਾਡੀ ਸਾਰੇ ਅਹ, ਦਪਾ- ਸਾਰਿਆਂ ਨੂੰ ਇਹੀ ਅਪੀਲ ਹੈ ਕਿ ਕਿਉਂਕਿ ਦੇਖੋ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਸਾਰੇ ਵੱਧ ਵੱਧ ਚੜ੍ਹ ਕੇ ਪਬਲਿਕ ਵੀ ਤੇ ਪੁਲਿਸ ਡਿਪਾਰਟਮੈਂਟ ਵੀ ਤੇ ਹੋਰ ਡਿਪਾਰਟਮੈਂਟ ਵੀ ਸਾਰੇ ਆਪਣਾ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਨੇ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ ਤਾਂ ਤਾਂ ਜੋ ਜਿਹੜਾ ਇਹ ਆ ਵੀ ਆਪਾਂ ਆਪਣੀ ਸਟੇਟ ਆ ਪੰਜਾਬ ਹੈ, ਇਹਨੂੰ ਜਿਹੜਾ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।
ਜੀ ਸਰ, ਜੇਲ੍ਹ ਦੇ ਅੰਦਰ ਆਪਣਾ ਚਿੱਟਾ ਬਰਾਮਦ ਹੋਇਆ।
ਕੱਲ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਅ, ਜੇਲ੍ਹ ਦੇ ਵਿੱਚ ਮੁਲਾਜ਼ਮ ਹੈ ASI Gurpreet Singh ਆ, ਤਾਂ ਉਹਨਾਂ ਵੱਲੋਂ ਚ- ਚਿੱਟਾ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਕੋਈ ਨਸ਼ੀਲਾ ਪਦਾਰਥ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੇ ਜੇਲ੍ਹ ਦੀ ਇਨਫੋਰਮੇਸ਼ਨ ਆਉਂਦੇ ਹੀ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਦੋਂ ਉਸ ਤੋਂ ਬਾਅਦ ਉਹਦੀ ਤਲਾਸ਼ੀ ਵਗੈਰਾ ਲਈ ਗਈ ਤਾਂ ਉਹਦੇ ਕੋਲੋਂ ਤਕਰੀਬਨ ਇਕਤਾਲੀ ਗ੍ਰਾਮ ਅ, ਚਿੱਟਾ ਮਿਲਿਆ ਹੈ।
ਕਿੱਥੇ ਪੋਸਟਿੰਗ ਸੀ ਮੁਲਾਜ਼ਮ?
ਇਹ ਜੇਲ੍ਹ ਦੇ ਵਿੱਚ ਹੀ ਸੀਗਾ ਜੀ। ਵੈਸੇ ਇਹਦੀ ਪੇਰੈਂਟ ਥਰਡ ਆਈਆਰਬੀ ਲੁਧਿਆਣੇ ਦਾ ਪੋਸਟ ਹੈਗੀ ਹੈ ਜੀ, ਪੇਰੈਂਟ ਬਟਾਲੀਅਨ ਹੈਗੀ ਹੈ ਜੀ ਇਹਦੀ। ਤੇ ਬਾਕੀ ਹੁਣ ਅਸੀਂ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰ ਰਹੇ ਹਾਂ ਜੀ, ਇਹ ਅੱਗੇ ਵੀ ਕੋਈ ਲੈ ਕੇ ਆਇਆ ਹੈ ਜਾਂ ਕਿਸ ਤੋਂ ਲੈ ਕੇ ਆਇਆ, ਇਹਦੇ ਫਾਰਵਰਡ ਬੈਕਵਰਡ ਲਿੰਕੇਜ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਰਿਮਾਂਡ ਹਾਸਲ ਕੀਤਾ ਜਾਵੇਗਾ?
ਹਾਂਜੀ, ਕੱਲ ਅਸੀਂ ਅਰੈਸਟ ਕਰ ਲਿਆ ਜੀ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਉਹਦਾ ਅਸੀਂ ਵੱਧ ਤੋਂ ਵੱਧ ਰਿਮਾਂਡ ਹਾਸਲ ਕਰਾਂਗੇ ਤੇ ਕੋਸ਼ਿਸ਼ ਇਹੀ ਹੈ ਵੀ ਇਹਦਾ ਫਾਰਵਰਡ ਤੇ ਬੈਕਵਰਡ ਲਿੰਕ ਦੋਨੋਂ ਟਰੇਸ ਕਰਕੇ ਤੇ ਕੋਈ ਹੋਰ ਵੀ ਅਗਰ ਕੋਈ ਇਨਵੋਲਵਡ ਆ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਜਿਹੜੇ
ਦੇਖੋ, ਸਾਡੀ ਸਾਰੇ ਅਹ, ਦਪਾ- ਸਾਰਿਆਂ ਨੂੰ ਇਹੀ ਅਪੀਲ ਹੈ ਕਿ ਕਿਉਂਕਿ ਦੇਖੋ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਸਾਰੇ ਵੱਧ ਵੱਧ ਚੜ੍ਹ ਕੇ ਪਬਲਿਕ ਵੀ ਤੇ ਪੁਲਿਸ ਡਿਪਾਰਟਮੈਂਟ ਵੀ ਤੇ ਹੋਰ ਡਿਪਾਰਟਮੈਂਟ ਵੀ ਸਾਰੇ ਆਪਣਾ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਨੇ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ ਤਾਂ ਤਾਂ ਜੋ ਜਿਹੜਾ ਇਹ ਆ ਵੀ ਆਪਾਂ ਆਪਣੀ ਸਟੇਟ ਆ ਪੰਜਾਬ ਹੈ, ਇਹਨੂੰ ਜਿਹੜਾ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।